ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਗੁਰਪ੍ਰੀਤ ਕੌਰ, Rjsandhulibaas boutique ਤੋਂ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਾਜੂ ਦਾ ਬਹੁਤ ਹੀ ਸੋਹਣਾ ਤੇ ਆਸਾਨ ਤਰੀਕੇ ਨਾਲ ਬਣਾਉਣ ਵਾਲਾ ਡਿਜ਼ਾਈਨ। ਸਭ ਤੋਂ ਪਹਿਲਾਂ ਆਪਾਂ 3 ਇੰਚ ਚੌੜੀ ਬੁਕਰਮ ਲੈ ਲੈਣੀ। ਬੁਕਰਮ ਤੇ ਆਪਾਂ ਬੀ ਸ਼ੇਪ ਦਾ ਡਿਜ਼ਾਈਨ ਬਣਾ ਲੈਣਾ ਆ। ਸੋ 4 ਇੰਚ ਦਾ ਆਪਾਂ ਕੱਪੜਾ ਲਿਆ ਆ, ਇਹਨੂੰ ਆਪਾਂ ਇਹਦੇ ਤੇ ਪੇਸਟ ਕਰਾਂਗੇ। ਉਸ ਤੋਂ ਬਾਅਦ ਆਪਾਂ ਬਾਜੂ ਦਾ ਸਿੱਧਾ ਪਾਸਾ ਲੈ ਲੈਣਾ ਹੈ ਤੇ ਉਹਦੇ ਉੱਤੇ ਆਪਾਂ ਬੁਕਰਮ ਨੂੰ ਰੱਖ ਕੇ ਅੱਧੇ ਅੱਧੇ ਇੰਚ ਤੇ ਆਪਾਂ ਸਿਲਾਈ ਲਾਣੀ ਸਟਾਰਟ ਕਰ ਦੇਣੀ। ਇੱਥੇ ਤੱਕ ਲਾਵਾਂਗੇ ਜਿੱਥੇ ਬੀ ਆਉਂਦਾ ਆ, ਬੀ ਸ਼ੇਪ ਤੇ ਆਪਾਂ ਇੱਥੇ ਵੀ ਉਸ ਤੋਂ ਬਾਅਦ ਆਪਾਂ ਬੀ ਨੂੰ ਵਿੱਚੋਂ ਕੱਟ ਲੈਣਾ। ਇੱਥੇ ਆਪਾਂ ਛੋਟੇ ਛੋਟੇ ਕੱਟ ਲਗਾ ਲਾਂਗੇ ਤਾਂ ਜੋ ਆਪਣਾ ਫੋਲਡ ਕਰਨ 'ਚ ਪ੍ਰੋਬਲਮ ਨਾ ਆਵੇ। ਇਹਨੂੰ ਅੱਛੀ ਤਰ੍ਹਾਂ ਸਫਾਈ ਨਾਲ ਫੋਲਡ ਹੋ ਜਾਵੇ। ਹਾਂਜੀ, ਆਪਾਂ ਇੱਥੇ ਕੱਟ ਲਗਾ ਕੇ ਬੀ ਸ਼ੇਪ ਨੂੰ ਆਪਾਂ ਕੱਟ ਕਰ ਲਿਆ। ਉਸ ਤੋਂ ਬਾਅਦ ਆਪਾਂ ਇਹਨੂੰ ਉਲਟਾ ਦਾਂਗੇ ਅੰਦਰ ਨੂੰ। ਇਹਦੇ ਤਿਕੋਣੇ ਆਪਾਂ ਇਹਨੂੰ ਅੱਛੀ ਤਰ੍ਹਾਂ ਕੱਢਣੇ ਆ। ਹੁਣ ਆਪਾਂ ਉਲਟਾ ਲਿਆ ਆ ਅੰਦਰ ਨੂੰ। ਸੋ ਇੱਥੇ ਤੁਸੀਂ ਫਿਨਿਸ਼ਿੰਗ ਸਿਲਾਈ ਵੀ ਲਗਾ ਸਕਦੇ ਆ। ਅਗਰ ਤੁਸੀਂ ਕੋਈ ਲੈਸ ਲਗਾਉਣਾ ਚਾਹੁੰਦੇ ਆ ਤਾਂ ਤੁਸੀਂ ਇੱਥੇ ਲੈਸ ਲਗਾ ਸਕਦੇ ਆ। ਆਪਾਂ ਇੱਥੇ ਤੁਹਾਨੂੰ ਲੈਸ ਲਾ ਕੇ ਦਿਖਾਵਾਂਗੇ ਕਿਉਂਕਿ ਆਪਾਂ ਬਲੈਕ ਕਲਰ ਦੀ ਲੈਸ ਅਟੈਚ ਕਰਾਂਗੇ। ਸੋ ਇਹਨੂੰ ਤੁਸੀਂ ਪ੍ਰੈਸ ਕਰਕੇ ਅੱਛੀ ਤਰ੍ਹਾਂ ਇਹਨੂੰ ਬਿਠਾ ਲੈਣਾ ਆ ਸਿਲਾਈਆਂ ਨੂੰ। ਉਸ ਤੋਂ ਬਾਅਦ ਅਗਰ ਤੁਸੀਂ ਇੱਥੇ ਇਕੱਲੀ ਫਿਨਿਸ਼ਿੰਗ ਸਿਲਾਈ ਲਾਉਣੀ, ਫਿਨਿਸ਼ਿੰਗ ਸਿਲਾਈ ਲਾ ਦਿਓ। ਅਗਰ ਤੁਸੀਂ ਲੇਸ ਲਗਾਉਣੀ ਆ, ਕੋਈ ਲੇਸ ਲਗਾ ਦਿਓ। ਸੋ ਆਪਣੇ ਕੋਲ ਆ ਬਲੈਕ ਕਲਰ ਦੀ ਲੇਸ ਪਈ ਆ, ਆਪਾਂ ਇਹਨੂੰ ਇੱਥੇ ਸਾਰੇ ਬਲੈਕ ਕਲਰ ਦੀ ਲੇਸ ਲਗਾਵਾਂਗੇ। ਹਾਂਜੀ, ਹੁਣ ਆਪਾਂ ਲੈ ਲਈ ਬਲੈਕ ਕਲਰ ਦੀ ਲੇਸ। ਸੋ ਆਪਾਂ ਇਹਦੇ ਨਾਲ ਨਾਲ ਬਲੈਕ ਕਲਰ ਦੀ ਲੇਸ ਅਟੈਚ ਕਰ ਦਾਂਗੇ।
ਤੁਸੀਂ ਵੀ ਇੱਦਾਂ ਲੇਸ ਨੂੰ ਨਾਲ ਨਾਲ ਘੁਮਾਉਂਦੇ ਜਾਣਾ ਆ। ਲਓ ਜੀ, ਆਪਾਂ ਲੇਸ ਲਗਾ ਕੇ ਬਾਜੂ ਦਾ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਤਿਆਰ ਕਰ ਲਿਆ। ਇੱਦਾਂ ਦੀਆਂ ਵੀਡੀਓ ਸਾਡੀਆਂ ਹੋਰ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਈਓ। Thank you.